ਸਭ ਤੋਂ ਪਹਿਲਾਂ ਇਸ ਮੇਰੇ ਲਈ ਦੁਨੀਆ ਦੀ ਸਭ ਤੋਂ ਮੁਕੱਦਸ ਧਰਤੀ ਹੈ ਤੇ ਮੇਰਾ ਇਹ ਦੂਜਾ ਘਰ ਹੈ ਹਾਲਾਂਕਿ ਕਿੰਨੇ ਵਾਰੇ ਹੋ ਗਏ ਇਸ ਕੈਂਪਸ ਨੂੰ ਛੱਡਿਆ ਪਰ ਹਾਲੇ ਵੀ ਗਾਹੇ-ਬਗਾਹੇ ਜਦੋਂ ਵੀ ਵਕਤ ਮਿਲਦਾ ਚਾਹੇ ਰਾਤ ਨੂੰ ਆਈਏ ਚਾਹੇ ਦਿਨੇ ਆਈਏ ਇੱਥੇ ਸਜਦਾ ਜ਼ਰੂਰ ਕਰਕੇ ਜਾਨੇ ਕਿਸੇ ਵੀ ਟੂਰ ਤੋਂ ਵਾਪਸ ਆਈਏ ਸੋ ਮੈਨੂੰ ਇਹ ਲੱਗਦਾ ਕਿ ਜਦੋਂ ਕਿਸੇ ਚੀਜ਼ ਨੂੰ ਆਪਣਾ ਤੁਸੀਂ ਘਰ ਸਮਝਦੇ ਆ ਨਾ ਤੇ ਉਹਦੀ ਸਾਰੀ ਦੇਖ-ਦੇਖ ਤੇ ਉਹਦੀਆਂ ਸਾਰੀਆਂ ਜ਼ਿੰਮੇਵਾਰੀਆਂ ਉਸ ਘਰ ਦੇ ਮੈਂਬਰਾਂ ਦੇ ਕੋਲ ਹੀ ਹੋਣੀਆਂ ਚਾਹੀਦੀਆਂ ਉਹ ਕਾਰ ਜਿਸ ਤਰ੍ਹਾਂ ਵੀ ਚੱਲਦਾ ਚੰਗਾ ਮਾੜਾ ਉਹ ਕਰਦਿਆਂ ਦੀ ਜ਼ਿੰਮੇਵਾਰੀ ਆ ਬਾਹਰੋਂ ਕੋਈ ਆ ਕੇ ਉਹਨਾਂ ਦੀ ਹਮਾਇਤ ਕਰੇ ਬਹੁਤ ਚੰਗੀ ਗੱਲ ਆ ਪਰ ਉਹਨਾਂ ਨੂੰ ਜੇਕਰ ਕੋਈ ਹੁਕਮ ਸੁਣਾਵੇ ਜਾਂ ਕੋਈ ਕਹੇ ਕਿ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰ ਲਓ ਮੇਰੇ ਖਿਆਲੋਂ ਕਰਦਿਆਂ ਨੂੰ ਕਦੀ ਵੀ ਪਸੰਦ ਨਹੀਂ ਹੁੰਦਾ ਐਂਡ ਥਿਸ ਇਜ਼ ਵੈਰੀ ਵਾਈਜ਼ ਆਫ ਦੀ ਮਿਨਿਸਟਰੀ ਆਫ ਦੀ ਹਾਇਰ ਐਜੂਕੇਸ਼ਨ ਕਿ ਉਹਨਾਂ ਨੇ ਇਸ ਜਿਹੜੀ ਸੈਨੇਟ ਦੀ ਐਗਜ਼ਿਸਟਿੰਗ ਮੈਥਡੋਲੋਜੀ ਸੀਗੀ ਉਹਨੂੰ ਰੀਟੇਨ ਰੱਖਿਆ ਸੋ ਮੈਂ ਉਹਨਾਂ ਦਾ ਬਹੁਤ-ਬਹੁਤ ਸ਼ੁਕਰੀਆਦਾਦ ਵੀ ਕਰਦਾ ਇਸ ਗੱਲ ਤੇ ਤੇ ਇਹ ਇਹ ਜਿਹੜਾ ਮੋਰਚਾ ਆ ਇਹ ਬਹੁਤ ਹੀ ਪੀਸਫੁਲੀ ਸਾਡਾ ਅੱਗੇ ਵਧਿਆ ਜਿਹਦੇ ਕਰਕੇ ਜਿਹੜੀ ਸਟੂਡੈਂਟਸ ਦੀ ਸੋਲੀਡੈਰਿਟੀ ਆ ਉਹ ਸਭ ਤੋਂ ਵੱਧ ਵਧਾਈ ਦੀ ਹੱਕਦਾਰ ਹੈ ਇੱਕ ਵਾਰੀ ਜ਼ੋਰ ਜ਼ੋਰ ਤਾੜੀਆਂ ਉਹਨਾਂ ਦੇ ਨਾਮ ਦੀਆਂ ਜਿਨ੍ਹਾਂ ਨੇ ਜਿਨ੍ਹਾਂ ਨੇ ਇੰਨੇ ਲੰਬੇ ਸਮੇਂ ਤੋਂ ਇੱਥੇ ਬੈਠੇ ਮੈਂ ਅਨਫੋਰਚੂਨੇਟਲੀ ਆਊਟ ਆਫ ਸਟੇਟ ਸੀਗਾ ਤੇ ਆ ਨਹੀਂ ਸਕਿਆ ਅੱਜ ਹੀ ਸਵੇਰੇ ਮਤਲਬ ਕਿ ਸਿੱਧੇ ਦਿੱਲੀ ਤੋਂ ਅਸੀਂ ਇੱਥੇ ਪਹੁੰਚੇ ਆ ਕਿਉਂਕਿ ਇਹ ਮੇਰਾ ਸਭ ਤੋਂ ਪਹਿਲਾ ਆਜ਼ਾਦੀ ਇਖਲਾਕੀ ਫਰਜ਼ ਸੀਗਾ ਕਿ ਮੈਂ ਸਭ ਤੋਂ ਪਹਿਲਾਂ ਇੱਥੇ ਪਹੁੰਚਦਾ ਇਸ ਗੱਲ ਦੀ ਗੁਸਤਾਖੀ ਮਾਫੀ ਚਾਹਣਾ ਕੇ ਜਿਵੇਂ ਇਥੇ ਹੁੰਦਾ ਤਾਂ ਹਰ ਹਾਲਤ ਹਾਜ਼ਰ ਹੋਣਾ ਸੀ ਪਰ ਜਦ ਤੱਕ ਜਿਵੇਂ ਹੁਕਮ ਤੇ ਵੈ ਤੇ ਵਕਾਰ ਕਿਉਂਕਿ ਹੁਣ ਇਹ ਬੱਚਿਆਂ ਦੇ ਹੱਥ ਹੈ ਸਾਡੀ ਯੂਨੀਵਰਸਿਟੀ ਔਰ ਬੀਇੰਗ ਅਲੂਮਨੀਅਨ ਬੀਇੰਗ ਦੀ ਬ੍ਰਾਂਡ ਅੰਬੈਸਡਰ ਇੰਟਰਨੈਸ਼ਨਲ ਬ੍ਰਾਂਡ ਅੰਬੈਸਡਰ ਮੈਨੂੰ ਇਸ ਗੱਲ ਦਾ ਫਖਰ ਵੀ ਆ ਕਿ ਮੈਂ ਇਸ ਕੈਂਪਸ ਦਾ ਦੀ ਪੈਦਾਇਸ਼ ਹਾਂ ਇਥੋਂ ਅਸੀਂ ਵੱਡੇ ਹੋਏ ਹਾਂ ਮੇਰੇ ਜਿਹੜੇ ਲਖਬੈ ਜਿਹੜਾ ਡਾਕਟਰ ਦਾ ਨਾਮ ਹੈ ਸਾਨੂੰ ਇਹ ਸਾਂ ਤੋਂ ਮਿਲਿਆ ਜਿੰਨੀਆਂ ਵੀ ਸਾਰੀਆਂ ਚੀਜ਼ਾਂ ਹੋਈਆਂ ਨੇ ਹੁਣ ਮੈਂ ਇਹ ਅਪੀਲ ਕਰਦਾ ਇਸ ਸਾਰੀ ਸਟੂਡੈਂਟਸ ਯੂਨੀਅਨਸ ਦੇ ਨਾਲ ਮਿਲ ਕੇ ਕੈਂਪਸ ਦੀ ਜਿਹੜੀ ਅਪੀਲ ਆ ਸਾਡੇ ਸਾਰਿਆਂ ਵੱਲੋਂ ਚਾਹੇ ਜਿਹੜੇ ਗ੍ਰੇਟਰ ਅਲੂਮਨੀ ਨੇ ਚਾਹੇ ਸੀਨੀਅਰਸ ਨੇ ਚਾਹੇ ਜੂਨੀਅਰ ਨੇ ਚਾਹੇ ਐਗਜ਼ਿਸਟੈਂਸ ਸਟੂਡੈਂਟ ਆ ਕਿ ਜਿੰਨਾ ਕੁਸ਼ ਐਮੀਕੇਬਲੀ ਇਹ ਐਗਜ਼ਿਸਟੈਂਸ ਸੈਨੇਟ ਨੂੰ ਤੁਸੀਂ ਰੱਖਿਆ ਇਸੇ ਤਰ੍ਹਾਂ ਇੱਕ ਸਾਡੀ ਹੋਰ ਮੰਗ ਹੈ ਕਿ ਜਿਹੜੀ ਸੈਨੇਟ ਦੀ ਇਲੈਕਸ਼ਨ ਹੈ ਜਿਹੜੀ ਪਿਛਲੇ 1.5 ਸਾਲ ਤੋਂ ਨਹੀਂ ਹੋਈ ਸਾਡੇ ਨਾਲ ਬਹੁਤ ਸਾਰੇ ਸੈਨੇਟਰਸ ਵੀ ਆਏ ਆ ਸੀਨੀਅਰ ਮੈਂਬਰਾਂ ਨੇ ਵੀ ਆਏ ਆ ਸਿੰਡੀਕੇਟ ਤੋਂ ਇਹ ਤਾਕੀਦ ਕਰਦੇ ਆ ਕਿ ਇਸ ਨੂੰ ਇਸੇ ਤਰ੍ਹਾਂ ਹੀ ਪੀਸਫੁਲੀ ਐਸ ਸੂਨ ਐਸ ਪੋਸੀਬਲ ਰਿਜ਼ੋਲਵ ਕਰ ਲਈਏ ਆਪਾਂ ਤਾਂ ਕਿ ਜਿਹੜੀ ਇਹਦੀ ਡਿਸਟਿੰਗੁਇਸ਼ ਜਿਹੜਾ ਇਹਦਾ ਗਲੋਰੀਅਸ ਹੈਰੀਟੇਜ ਆ ਸਾਡੀ ਇਸ ਕੈਂਪਸ ਦਾ ਉਹ ਬਰਕਰਾਰ ਰਹੇ ਔਰ ਅਸੀਂ ਸਾਰੇ ਇੱਥੇ ਆਉਂਦੇ ਜਾਂਦੇ ਰਹੀਏ ਮਹਿਫਲਾਂ ਰਗਣ ਇਨ੍ਹਾਂ ਲਫ਼ਜ਼ਾਂ ਦੇ ਨਾਲ ਮੈਂ ਆਪ ਸਭ ਤੋਂ ਬੁਸਾਕੀ ਮਾਫੀ ਚਾਹਨਾ ਜੀ